ਕਿਸਾਨਾਂ ਲਈ ਸਵਾਮੀਨਾਥਨ ਰਿਪੋਰਟ ਉਹ ਫੁੱਲ ਲਾਗੂ ਹੋਣੀ ਚਾਹੀਦੀ ਹੈ। ਉਹਦੇ ਵਿੱਚ ਕਿਸਾਨ ਨੂੰ ਜੋ ਵੀ ਰੇਟ ਹੈ, ਮਿਨੀਮਮ ਸਪੋਰਟ ਪ੍ਰਾਈਸ ਮਿਲਣੀ ਚਾਹੀਦੀ ਹੈ। ਇਹ ਆਪਣੇ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ ਨਾਲ, ਉਹ ਖੁੱਲ੍ਹਣਾ ਚਾਹੀਦਾ, ਟ੍ਰੇਡ ਹੋਣਾ ਚਾਹੀਦਾ ਪਾਕਿਸਤਾਨ। ਉੱਥੋਂ ਗਾਹਾਂ ਦੁਬਈ ਨੂੰ ਫਲਾਈਟਾਂ ਜਾਣ, ਉਹਦਾ ਵੱਖਰਾ ਆਪਣੇ ਇੰਟਰਨੈਸ਼ਨਲ ਏਅਰਪੋਰਟ ਖੁੱਲ੍ਹਣਾ ਚਾਹੀਦਾ, ਇੱਕ Amritsar, ਇੱਕ ਆਪਣੇ ਚੰਡੀਗੜ੍ਹ, ਜਿੱਥੋਂ ਸਾਰੇ US ਤੋਂ, ਸਾਰੇ ਵਰਲਡ ਤੋਂ ਫਲਾਈਟਾਂ ਆਉਣ। America, Canada ਜਾਂ ਲੋਕ, ਉੱਥੇ ਸਨੋ ਇੰਨੀ ਪੈਂਦੀ ਹੈ, 4-5 ਮਹੀਨੇ ਕੁਛ ਹੋ ਨਹੀਂ ਸਕਦਾ, ਡਰਾਈਵ ਨਹੀਂ ਕਰ ਸਕਦੇ, ਕੁਛ ਨਹੀਂ ਪਤਾ। ਇੱਥੇ ਤਾਂ ਪੰਜ ਤਰ੍ਹਾਂ ਦਾ ਮੌਸਮ ਹੈ, ਮੌਸਮ ਬਹੁਤ ਵਧੀਆ, ਇਸ ਕਰਕੇ ਇੱਥੇ ਤਾਂ ਬਹੁਤ ਕੁਛ ਹੋ ਸਕਦਾ।
ਰੋਡ ਮੈਪ ਲੈ ਕੇ ਆਏ ਹੋ, ਕੀ ਮਨਸ਼ਾ ਕੀ ਇਸ ਦੇ ਪਿੱਛੇ? ਕਿ ਉਹ ਰੋਡ ਮੈਪ ਵਾਕਈ ਜਿਹੜੀ ਇੱਥੋਂ ਦੀ ਪੋਲੀਟੀਸ਼ੀਅਨ ਉਸ ਨੂੰ ਮੰਨਣ?
ਮੈਂ ਰੋਡ ਮੈਪ ਉੱਥੋਂ ਮੇਲ ਕੀਤਾ, ਉਹ ਵੀ ਫੈਡੈਕਸ।
ਕਦੇ ਰਿਪਲਾਈ ਆਇਆ ਉਹਦਾ?
ਨਹੀਂ, ਕੋਈ ਰਿਪਲਾਈ ਨਹੀਂ ਹੈ, ਕਿਸੇ ਨੇ ਰਿਪਲਾਈ ਨਹੀਂ ਕੀਤਾ।
ਲੋਕ ਸਭਾ ਚੋਣਾਂ 2024 ਨੂੰ ਕੁਝ ਹੀ ਸਮਾਂ ਬਾਕੀ ਰਹਿ ਗਿਆ, ਜਿਹਦੇ ਦੇ ਵਿੱਚ NRI ਵੀਰ ਵੀ ਜਿਹੜੇ ਹੈਗੇ ਨੇ ਪੰਜਾਬ ਦੀ ਭਲਾਈ ਨੂੰ ਲੈ ਕੇ ਕਾਫੀ ਫਿਕਰਮੰਦ ਨੇ। ਇੱਕ ਅਜਿਹਾ ਸ਼ਖਸ ਤੁਹਾਡੇ ਅੱਜ ਮੁਖਾਤਬ ਕਰਵਾਵਾਂਗੇ ਜਿਨ੍ਹਾਂ ਦੇ ਵੱਲੋਂ ਪੰਜਾਬ ਨੂੰ ਸੁਪਰ ਪਾਵਰ ਬਣਾਉਣ ਨੂੰ ਲੈ ਕੇ ਇੱਕ ਰੋਡ ਮੈਪ ਤਿਆਰ ਕੀਤਾ ਗਿਆ ਹੈ ਅਤੇ ਅਸੀਂ ਜ਼ਿਕਰ ਕਰ ਰਹੇ ਹਾਂ ਸੈਨ ਫਰਾਂਸਿਸਕੋ ਯੂਨੀਅਨ ਦੇ NRI ਵੀਰ ਕਮਲਜੀਤ ਸਿੰਘ, ਉਹਨਾਂ ਦੇ ਵੱਲੋਂ ਇਹ ਰੋਡ ਮੈਪ ਬਣਾਇਆ ਗਿਆ ਹੈ ਤੇ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਵੀ ਕਰਾਉਂਦੇ ਹਾਂ। ਸਰ, ਇਲੈਕਸ਼ਨ ਦੇ ਵਿੱਚ ਤੁਸੀਂ ਰੋਡ ਮੈਪ ਲੈ ਕੇ ਆਏ ਹੋ, ਕੀ ਖਾਸ ਹੈ ਇਸ ਦੇ ਵਿੱਚ?
ਇਹਦੇ ਵਿੱਚ ਖਾਸ ਇਹ ਆ ਵੀ ਆਪਣੇ ਜਿਹੜੇ ਕਿਸਾਨਾਂ ਲਈ ਸਵਾਮੀਨਾਥਨ ਰਿਪੋਰਟ ਉਹ ਫੁੱਲ ਲਾਗੂ ਹੋਣੀ ਚਾਹੀਦੀ ਹੈ। ਉਹਦੇ ਵਿੱਚ ਕਿਸਾਨ ਨੂੰ ਜੋ ਵੀ ਰੇਟ ਹੈ, ਮਿਨੀਮਮ ਸਪੋਰਟ ਪ੍ਰਾਈਸ ਮਿਲਣੀ ਚਾਹੀਦੀ ਹੈ। ਦੂਸਰੇ ਨੰਬਰ 'ਤੇ ਆਉਂਦਾ ਵੀ ਆਪਣੇ ਪੰਜਾਬ ਦੇ ਵਿੱਚ ਇਹ ਆਪਣੇ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ ਨਾਲ, ਉਹ ਖੁੱਲ੍ਹਣਾ ਚਾਹੀਦਾ, ਟ੍ਰੇਡ ਹੋਣਾ ਚਾਹੀਦਾ ਪਾਕਿਸਤਾਨ। ਉੱਥੋਂ ਗਾਹਾਂ ਦੁਬਈ ਨੂੰ ਫਲਾਈਟਾਂ ਜਾਣ, ਉਹਦਾ ਵੱਖਰਾ ਆਪਣੇ ਇੰਟਰਨੈਸ਼ਨਲ ਏਅਰਪੋਰਟ ਖੁੱਲ੍ਹਣਾ ਚਾਹੀਦਾ, ਇੱਕ Amritsar, ਇੱਕ ਆਪਣੇ ਚੰਡੀਗੜ੍ਹ, ਜਿੱਥੋਂ ਸਾਰੇ US ਤੋਂ, ਸਾਰੇ ਵਰਲਡ ਤੋਂ ਫਲਾਈਟਾਂ ਆਉਣ, ਇਹਨਾਂ ਤਰੱਕੀ ਹੋਊਗੀ। ਦੂਸਰਾ ਇਹ ਆ ਵੀ ਜਦੋਂ ਆਪਾਂ ਖੋਲ੍ਹਿਆ ਆਪਣਾ ਬਾਰਡਰ ਪਾਕਿਸਤਾਨ ਨਾਲ, ਆਪਣੇ ਸਬਜ਼ੀ ਵਗੈਰਾ ਜੋ ਵਗੈਰਾ ਸਭ ਫਰੂਟ ਟ੍ਰੇਡ ਹੋਊਗਾ, ਉੱਥੇ ਚੈੱਕ ਆਊਟ ਲੱਗੂਗਾ। ਉਹ ਇਹ ਨਹੀਂ ਵੀ ਇੱਦਾਂ ਵੀ ਬੰਦਾ ਕੋਈ ਬਗੈਰ ਚੈੱਕ ਆਊਟ ਤੋਂ ਜਾ ਸਕਦਾ। ਸਾਡੇ ਕੋਲ ਸਭ ਕੁਛ ਮਸ਼ੀਨਾਂ ਹੈਗੇ, ਸਭ ਕੁਛ ਸਾਧਨ ਹੈਗੇ ਆ, ਉਹਦੇ ਨਾਲ ਤਰੱਕੀ ਵਧੂ। ਉਹ ਤੋਂ ਬਾਅਦ ਯੂਰਪ ਤੁਹਾਡਾ ਜਿਹੜਾ ਇਹ ਸਮਾਨ ਆ ਅਫਰੀਕਾ ਤੱਕ ਪਹੁੰਚੂਗਾ ਤੁਹਾਡਾ। ਤੁਸੀਂ ਇੰਨਾ ਕਮਾ ਸਕਦੇ ਆ ਵੀ ਤੁਹਾਡਾ ਇੱਥੇ ਹਰ 20 ਮੀਲ ਬਾਅਦ ਹੈ ਨਾ ਇੱਕ ਆਪਣੇ ਜਿਹੜੀ ਆਪਣੇ ਚਿਪਸ ਬਣਾਉਂਦੇ ਆ, ਉਹਦੀ ਫੈਕਟਰੀ ਲੱਗੂਗੀ। ਲੋਕ ਆਲੂ ਬੀਜਣਗੇ, ਇੰਸਟੈਡ ਝੋਨਾ ਬੀਜਣ ਵੀ ਆਲੂ ਬੀਜਣਗੇ, ਉਹ ਚਿਪਸ ਬਣੂਗੀ। ਅਤੇ ਝੋਨੇ ਵੀ ਆਪਾਂ ਆਪਣਾ ਜਿਹੜੇ ਦਾਲਾਂ ਉਹ ਲਾ ਸਕਦੇ। ਝੋਨਾ, ਚੌਲ ਸਾਡੀ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ। ਮੈਂ ਤਾਂ ਚੌਲ ਕਿਤੇ ਮਹੀਨੇ ਬਾਅਦ ਇੱਕ ਵਾਰ ਖਾਂਦਾ, ਮੈਂ ਤਾਂ ਰੋਟੀ ਜ਼ਿਆਦਾ ਖਾਂਦਾ ਕਿਉਂਕਿ ਰੋਟੀ ਸਾਡੀ ਖੁਰਾਕ ਆ। ਇਸ ਕਰਕੇ ਵੀ ਚਾਹੁੰਦਾ ਵੀ ਇੱਕ ਤਾਂ ਇੱਥੇ ਗਵਰਨਰ ਜਿਹੜੇ ਨਾ, ਇੱਕ ਗਵਰਨਰ ਜਿਹੜਾ ਪੰਜਾਬ ਦਾ, ਉਹ ਬਹੁਤ ਤੰਗ ਕਰ ਰਿਹਾ ਆਪਣੇ ਚੀਫ ਮਿਨਿਸਟਰ ਨੂੰ, ਵੀ ਚੱਲਣ ਨਹੀਂ ਦੇ ਰਿਹਾ ਉਹਨਾਂ ਦਾ ਚੱਲਣ। ਫਿਰ ਸੈਂਟਰ ਗਵਰਨਮੈਂਟ ਹਰ ਵੇਲੇ ਪੰਜਾਬ ਨਾਲ ਉਹਨਾਂ ਨੇ ਧੱਕਾ ਕੀਤਾ। ਜਦ ਤੋਂ ਪੰਜਾਬ ਬਣਿਆ, ਪੰਜਾਬ ਕੀ ਛੋਟਾ ਜਿਹਾ ਪੰਜਾਬ ਹੀ ਰਹਿ ਗਿਆ। ਪੰਜਾਬ ਤਾਂ ਹਰਿਆਣਾ, ਆਪਣੇ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਨਾਲ ਇਕੱਠੇ ਹੁੰਦਾ ਸੀ ਪੰਜਾਬ, ਅਤੇ ਸਾਡੀ ਵਾਰੀ ਨਹੀਂ ਛੋਟੀ ਜਿਹੀ ਪੰਜਾਬ ਬਣਾ ਕੇ ਦਿੱਤੀ। ਗੁਜਰਾਤ ਪਹਿਲਾਂ ਬਣ ਗਿਆ, ਸਭ ਬਾਕੀ ਸਾਰੇ ਸਟੇਟਾਂ ਬਣ ਗਈਆਂ, ਬਸ ਸਾਡੇ ਪੰਜਾਬ ਨੂੰ ਇੰਨਾ ਲੇਟ ਕਿਉਂ ਕੀਤਾ ਵੀ 66 'ਚ ਬਣਾ।
ਸੋ ਜੋ ਤੁਸੀਂ ਰੋਡ ਮੈਪ ਦੇ ਵਿੱਚ ਹੁਣ ਤੱਕ ਦਾ ਜ਼ਿਕਰ ਕੀਤਾ, ਇੰਟਰਨੈਸ਼ਨਲ ਟ੍ਰੇਡ ਦੀ ਗੱਲ ਕੀਤੀ ਹੈ, ਕਿਸਾਨੀ ਮਸਲਿਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਜਿਹੜੇ ਮੌਜੂਦਾ ਸਥਿਤੀ ਉਸ ਦਾ ਜ਼ਿਕਰ ਕੀਤਾ, ਇਹ ਤਾਂ ਹਾਲਾਤ ਜਿਹੜੇ ਹੈਗੇ ਨੇ ਤੁਸੀਂ ਹੁਣ ਆਬਜ਼ਰਵ ਕਰਕੇ ਹੋ ਸਕਦਾ ਕਿ ਰੋਡ ਮੈਪ ਦੇ ਵਿੱਚ ਉਤਾਰੇ ਹੋਣ, ਪਰ ਉਸ ਨੂੰ ਬਰੀਕੀਆਂ ਨਾਲ ਤੁਸੀਂ ਇਹਦੀ ਘੋਖ ਕੀਤੀ ਹੈ, ਜਾਂਚ ਕੀਤੀ ਹੈ ਕਿ ਵਾਕਈ ਜੇ ਐਗਜ਼ੈਕਟ ਹੋ ਸਕਦਾ ਇੱਦਾਂ?
ਹਾਂਜੀ, ਯਾ ਮੈਂ ਪੂਰਾ ਕੋਈ ਵੀ ਲਿਖਣ ਤੋਂ ਪਹਿਲਾਂ, ਕੋਈ ਵੀ ਕਰਨ ਤੋਂ ਪਹਿਲਾਂ ਉਹਦੀ ਰਿਸਰਚ ਕਰਦੇ ਹਾਂ, ਉਹਦੇ ਰਿਸਰਚ ਕਰਦੇ ਹਾਂ।
ਹੂੰ
ਦੇਖੋ, ਹੁਣ ਇੱਥੇ ਪੰਜ ਤਰ੍ਹਾਂ ਦਾ ਮੌਸਮ ਆ ਆਪਣੇ।
ਹੂੰ
ਮੈਂ ਕਿਤੇ ਅਮਰੀਕਾ, ਕੈਨੇਡਾ ਜਾਂ ਲੋਕ, ਉੱਥੇ ਸਨੋ ਇੰਨੀ ਪੈਂਦੀ ਹੈ, 4-5 ਮਹੀਨੇ ਕੁਛ ਹੋ ਨਹੀਂ ਸਕਦਾ, ਡਰਾਈਵ ਨਹੀਂ ਕਰ ਸਕਦੇ, ਕੁਛ ਨਹੀਂ ਪਤਾ।
ਹੂੰ ਹੂੰ
ਇੱਥੇ ਤਾਂ ਪੰਜ ਤਰ੍ਹਾਂ ਦਾ ਮੌਸਮ ਹੈ, ਮੌਸਮ ਬਹੁਤ ਵਧੀਆ, ਇਸ ਕਰਕੇ ਇੱਥੇ ਤਾਂ ਬਹੁਤ ਕੁਛ ਹੋ ਸਕਦਾ।
ਹੂੰ ਹੂੰ
ਇੱਥੇ ਇੰਨਾ ਕੁਛ ਆਪਾਂ ਉਗਾ ਸਕਦੇ ਹਾਂ ਵਿਦਆਊਟ ਆਪਾਂ ਜਿਹੜੇ ਫਰਟੀਲਾਈਜ਼ਰ ਪਾ ਰਹੇ ਹਾਂ, ਇੰਨੇ ਖਾਦ ਪਾ ਰਹੇ।
ਹੂੰ
ਹੁਣ ਖਾਦ ਦੀ ਗੱਲ ਨਾਲ ਜਿਹੜਾ ਆਪਣਾ DP ਹੈ, ਪਹਿਲਾਂ 400 ਰੁਪਈਏ ਦਾ ਸੀ, ਹੁਣ 1400 ਰੁਪਈਏ ਹੈ।
ਹੂੰ ਹੂੰ
ਮੋਦੀ ਕਹਿੰਦੇ ਅਸੀਂ ਵੀ ਤੁਹਾਨੂੰ ਕਿਸਾਨਾਂ ਦੀ ਇਨਕਮ ਡਬਲ ਕਰਤੀ।
ਹੂੰ
ਮੈਨੂੰ ਦੱਸੋ ਵੀ ਜਿਹਦੀ ਡਬਲ ਹੋਈ, ਮੈਨੂੰ ਦੱਸਿਓ।
ਹੂੰ
ਜੇ ਡਬਲ ਹੋ ਜਾਂਦੇ, ਉੱਥੇ ਕਿਸਾਨ ਦਿੱਲੀ ਜਾ ਕਾਹਦੇ ਬਹਿੰਦੇ, ਇੱਥੇ ਆਪਣੇ ਬਾਰਡਰ 'ਤੇ ਕਾਹਦੇ ਬਹਿੰਦੇ?
ਹੂੰ
ਅਤੇ ਕੁਛ ਹੋਇਆ ਹੋਵੇ ਤਾਂ ਹੀ ਹੈ।
ਹੂੰ ਹੁਣ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਇਹ ਰੋਡ ਮੈਪ ਲੈ ਕੇ ਆਏ ਹੋ, ਕੀ ਮਨਸ਼ਾ ਕੀ ਇਸ ਦੇ ਪਿੱਛੇ, ਕਿ ਉਹ ਰੋਡ ਮੈਪ ਵਾਕਈ ਜਿਹੜੀ ਇੱਥੋਂ ਦੀ ਪੋਲੀਟੀਸ਼ੀਅਨ ਹੈ ਉਸ ਨੂੰ ਮੰਨਣਗੇ?
ਨਹੀਂ, ਮੈਂ ਸਾਰੇ ਪੋਲੀਟੀਸ਼ਨ ਨੂੰ ਦੇ ਚੁੱਕਾ, ਸਾਰੀਆਂ ਪਾਰਟੀਆਂ।
ਹੂੰ ਹੂੰ ਹੂੰ
ਮੈਂ ਰਾਹੁਲ ਗਾਂਧੀ ਨੂੰ ਦਿੱਤਾ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਅਰਜਨ ਮਲਖੜਕੜੇ, ਫਿਰ BSP ਪ੍ਰਧਾਨ ਮਾਇਆਵਤੀ, ਫਿਰ ਅਖਿਲੇਸ਼ ਯਾਦਵ, ਫਿਰ ਉਹ ਆਪਣੇ ਅਖਿਲੇਸ਼ ਯਾਦਵ, ਫਿਰ ਆਪਣੇ ਮਮਤਾ ਬੈਨਰਜੀ।
ਹੂੰ ਹੂੰ ਸੋ ਤਮਾਮ ਜਿਹੜੇ ਦਿੱਗਜ ਲੀਡਰਾਂ ਤੁਸੀਂ ਹੁਣ ਤੱਕ ਨਾਮ ਗਿਣਵਾਇਆ ਹੈ, ਇਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ?
ਹਾਂ, ਨਹੀਂ, ਗੱਲਬਾਤ ਨਹੀਂ ਹੋਈ ਇਹਨਾਂ ਨਾਲ।
ਹਾਂ, ਸਿਰਫ ਤੁਸੀਂ ਇਹ ਆਹ ਰੋਡ ਮੈਪ ਉਹਨਾਂ ਨੂੰ ਦਿਖਾਇਆ?
ਨਹੀਂ, ਦਿਖਾਇਆ ਨਹੀਂ, ਮੈਂ ਰੋਡ ਮੈਪ ਉੱਥੋਂ ਮੇਲ ਕੀਤਾ ਸੀਗਾ, ਉਹ ਵੀ ਫੈਡੈਕਸ ਉਹਦੇ।
ਓਕੇ, ਕਦੇ ਰਿਪਲਾਈ ਆਇਆ ਉਹਦਾ?
ਨਹੀਂ, ਕੋਈ ਰਿਪਲਾਈ ਨਹੀਂ ਹੈ, ਕਿਸੇ ਨੇ ਰਿਪਲਾਈ ਨਹੀਂ ਕੀਤਾ।
ਹੂੰ ਹੂੰ
ਹੁਣ ਤੇ ਪੰਜਾਬ ਦੇ ਵੀ ਲੀਡਰ ਨੂੰ ਮੈਂ ਆਪਣੇ ਪੰਜਾਬ ਦੇ ਆ, ਦੇਖੋ, ਮੈਂ ਜਿਹੜਾ ਆਪਣੇ ਫਾਈਨੈਂਸ ਮਿਨਿਸਟਰ ਆ ਚੀਮਾ ਸਾਹਿਬ, ਉਹਨਾਂ ਨੂੰ ਭੇਜਿਆ, ਫਿਰ ਆਪਣੇ ਦੂਸਰੇ ਉਹ ਖਹਿਰਾ ਸਾਹਿਬ, ਉਹਨਾਂ ਨੂੰ ਭੇਜਿਆ।
ਹੂੰ
ਉਹ ਇੱਥੇ ਕੋਈ ਸੁਣਨੇ ਵਾਲਾ ਨਹੀਂ ਹੈਗਾ।
ਹੂੰ
ਇੱਥੇ ਜਿਹਨੂੰ ਮਰਜ਼ੀ ਭੇਜ ਦਿਓ, ਉਹ ਅਗਲਾ ਕਹਿੰਦਾ ਪਾੜ ਕੇ ਸੱਟ ਪੜੇ, ਕਹਿੰਦਾ ਵੀ ਇਹ ਤਾਂ ਕੁਛ ਨਹੀਂ ਹੈਗਾ, ਕਹਿੰਦਾ ਅਸੀਂ ਰਾਜ ਕਰਨਾ ਕਰਦੇ ਰਹਿਣਾ।
ਹੂੰ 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 ਜੇ ਇੰਨੀ ਹੀ ਪੰਜਾਬ ਦੀ ਫਿਕਰਮੰਦੀ ਸੀ, ਫਿਰ ਤੁਸੀਂ ਇਹ ਪੰਜਾਬ ਕਿਉਂ ਛੱਡ ਕੇ ਬਾਹਰ ਗਏ?
ਨਹੀਂ, ਮੈਂ ਚਾਹੁੰਦਾ ਸੀਗਾ ਇੱਥੇ ਰਹਿਣਾ ਚਾਹੁੰਦਾ ਸੀਗਾ।
ਹੂੰ
ਮੈਂ ਮੈਟ੍ਰਿਕ 'ਚੋਂ ਮੇਰੇ 73% ਨੰਬਰ ਸੀਗੇ।
ਹੂੰ
ਮੈਂ ਚਾਹੁੰਦਾ ਸੀ ਵੀ ਮੈਂ ਇਲੈਕਟ੍ਰਿਕਲ ਇੰਜੀਨੀਅਰਿੰਗ ਕਰਨੀ ਚਾਹੁੰਦਾ।
ਹੂੰ
ਮੈਂ ਮਿਹਰ ਚੰਦ ਪੋਲੀਟੈਕਨਿਕ ਤੋਂ ਸੁਣਿਆ ਜਲੰਧਰ ਆਪਣੇ, ਉੱਥੇ ਉਹਨਾਂ ਕੋਲ ਗਿਆ, ਐਪਲੀਕੇਸ਼ਨ ਭਰੀ।
ਹੂੰ
ਉਹ ਕਹਿੰਦੇ ਵੀ ਤੂੰ ਐਸਸੀ ਕੈਟਾਗਰੀ 'ਚ ਹੈ। ਮੈਂ ਕਿਹਾ ਹੈਗਾ ਤਾਂ ਮੈਂ ਐਸਸੀ ਹੈ, ਮੈਂ ਮੇਰੇ ਨੰਬਰ ਬਹੁਤ ਜ਼ਿਆਦਾ ਆ, ਫਸਟ ਡਿਵੀਜ਼ਨ ਆ 73%, ਵੀ ਮੈਨੂੰ ਤਾਂ ਉੱਦਾਂ ਹੀ ਮਿਲਣਾ ਚਾਹੀਦਾ। ਲੋਕੀ 50% ਜਨਰਲ ਕੈਟਾਗਰੀ ਉਹ ਜਾਂਦੇ ਸੀਗੇ, ਕਿਉਂਕਿ ਤੂੰ ਇੰਨੇ ਅੱਜ ਤੋਂ 34 ਸਾਲ ਪਹਿਲਾਂ ਕਰਨਾ ਸੀਗਾ ਨਾ। ਪਰ ਉਹ ਕਹਿੰਦੇ ਨਹੀਂ, ਅਸੀਂ ਤੈਨੂੰ, ਤੂੰ ਐਸਸੀ ਸਰਟੀਫਿਕੇਟ ਬਣਾ ਕੇ ਲਿਆ। ਨਹੀਂ, ਮੈਂ ਕਿਹਾ ਤੂੰ ਆਪਣੀ ਜਨਰਲ ਕੈਟਾਗਰੀ, ਕਹਿੰਦੇ ਜਨਰਲ ਕੈਟਾਗਰੀ ਤੈਨੂੰ ਦੇਣੇ ਨਹੀਂ। ਮੈਂ ਕਿਹਾ ਵੀ ਜੇ ਤੁਸੀਂ ਹਰ ਵੇਲੇ ਸਰਟੀਫਿਕੇਟ ਹੀ ਬਣਾਉਣਾ, ਮੈਂ ਇੱਥੇ ਰਹਿਣਾ ਕਾਹਤੇ? ਮੈਂ ਪਾੜ ਕੇ ਐਪਲੀਕੇਸ਼ਨ ਸੁੱਟਤੀ। ਮੈਂ ਕਿਹਾ ਕੋਈ ਨਹੀਂ, ਆਪਾਂ ਅਮਰੀਕਾ ਜਾਵਾਂਗੇ।
ਸੋ ਹਲੇ ਵੀ ਲੱਗਦਾ ਪੰਜਾਬ ਦੇ ਵਿੱਚ ਹਲੇ ਵੀ ਇਹ ਵਿਤਕਰਾ ਹੋ ਰਿਹਾ?
ਜਾਂ ਅੱਗੇ ਨਾਲੋਂ ਤਾਂ ਬਹੁਤ ਘੱਟ ਵਾ। ਜਿੱਦਾਂ ਬਈ ਆਪਣੇ ਇੱਧਰ ਮਾਲਵੇ ਵੱਲ ਥੋੜ੍ਹਾ ਜਿਹਾ ਹੈਗਾ, ਸਾਡੇ ਦੁਆਬੇ ਵਿੱਚ ਤਾਂ ਬਹੁਤ ਘੱਟ ਵਾ। ਮਾਲਵੇ 'ਚ ਕੁਛ ਪਿੰਡਾਂ ਵਿੱਚ ਹੈਗਾ ਜਿਹੜੇ, ਪਤਾ ਗੱਲ ਕੀ ਹੁਣ ਇੱਥੇ ਇਹ ਹੁਣ ਕੋਈ ਵੀ ਜੱਟ ਹੈ ਚਾਹੇ ਕੋਈ ਵੀ ਆ, ਇਹ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਤੁਹਾਨੂੰ 6703 ਜਾਤਾਂ 'ਚ ਵੰਡਿਆ ਆ ਬਾਹਮਣ ਨੇ। ਇੱਕ ਬਾਹਮਣ, ਕਸ਼ੱਤਰੀ, ਵੈਸ਼, ਤਿੰਨ, ਬਾਕੀ ਸ਼ੂਦਰ। ਦੇਖੋ, ਮੈਂ ਜਾਤ ਪਾਤ ਨਹੀਂ ਮੰਨਦਾ, ਮੈਂ ਕੁਛ ਨਹੀਂ ਮੰਨਦਾ, ਇਨਸਾਨ।
ਤੁਹਾਡੇ ਕਹਿਣ ਦਾ ਮਤਲਬ ਪੰਜਾਬ ਦੇ ਵਿੱਚ ਹਲੇ ਵੀ ਜਾਤ ਪਾਤ ਹੈਵੀ ਹੈ?
ਨਹੀਂ, ਥੋੜ੍ਹੀ ਐਗਜ਼ਿਸਟ ਕਰਦੀ ਹੈ, ਥੋੜ੍ਹੀ ਬਾਹਲੀ ਬਹੁਤ ਨਹੀਂ ਹੈਗੀ, ਕੋਈ 5-7%। ਪੰਜਾਬ ਤਾਂ ਪਹਿਲਾਂ ਤੋਂ ਆਪਣਾ ਰਿਹਾ, ਗੁਰੂਆਂ ਦਾ ਰਿਹਾ, ਗੁਰੂਆਂ ਦੇ ਮੰਨੇ, ਪਰ ਫਿਰ ਵੀ ਕੋਈ ਲੋਕ ਹੈਗੇ ਬੱਚੇ ਥੋੜ੍ਹੇ ਥੋੜ੍ਹੇ ਜਿਹੜੇ ਐਜੂਕੇਟ ਲੋਕ, ਉਹ ਨਹੀਂ ਮੰਨਦੇ।
ਸੋ ਪੰਜਾਬ ਨੂੰ ਕਾਫੀ ਲੰਮਾ ਅਰਸਾ ਹੋ ਚੁੱਕਿਆ ਹੈਗਾ ਆ ਵੱਖ ਹੋਇਆਂ ਨੂੰ ਤੇ ਕਈ ਸਰਕਾਰਾਂ ਵੀ ਇੱਥੇ ਰਹੀਆਂ ਨੇ। ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਸੇ ਨੇ ਪੰਜਾਬ ਦੀ ਬਿਹਤਰੀ ਲਈ ਕੰਮ ਨਹੀਂ, ਕੋਈ ਇੱਕ ਲੀਡਰ ਜਿਸ ਨੇ ਪੰਜਾਬ ਦਾ ਭਲਾ ਕੀਤਾ ਉਹ ਤੁਹਾਡੇ ਅਕੋਰਡਿੰਗ?
ਮੇਰੇ ਹਿਸਾਬ ਨਾਲ ਕਿ ਸਰ ਛੋਟੂ ਰਾਮ ਸੀਗਾ, ਉਸ ਵੇਲੇ ਪੰਜਾਬ, ਹਰਿਆਣਾ ਤੇ ਆਪਣੇ ਹਿਮਾਚਲ ਇਕੱਠਾ ਸੀਗਾ। ਉਸ ਬੰਦੇ ਨੇ ਇੱਕ ਦਿਨ 'ਚ ਉਹ ਲਾਅ ਬਣਾਇਆ ਸੀਗਾ ਬਈ ਜਿਹੜੇ ਆਪਣੇ ਆਪਣੇ ਕਿਸਾਨਾਂ ਦੀ ਹੈ, ਫਾਰਮਰ ਆ, ਇਹਨਾਂ ਦੀ ਜ਼ਮੀਨ ਨਾ ਕੁਰਕ ਹੋਵੇ। ਉਹ ਬੰਦੇ ਨੇ ਲਾਅ ਬਣਾਇਆ। ਬਾਕੀ ਤਾਂ ਚਲੋ ਆਏ ਜਿਹੜੇ ਜਿੱਦਾਂ ਬਈ 25-25 ਸਾਲ ਵੀ ਰਹਿ ਗਏ, ਅੱਜ ਮੁੱਦਾ ਚੱਕਦੇ ਆ ਬੰਦੀ ਸਿੰਘਾਂ ਦਾ। 25 ਸਾਲ ਤੁਸੀਂ ਪਹਿਲਾਂ ਨਹੀਂ ਕਰ ਸਕੇ, ਹੁਣ ਤੁਸੀਂ ਕਹਿੰਦੇ ਸਾਨੂੰ ਸਰਕਾਰ ਬਣਾਓ, ਸਾਡੀ ਬਣਾਓ।
ਹਾਲਾਂਕਿ ਜਿਸ ਪਾਰਟੀ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਪੰਜਾਬ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈਗੀ।
ਖੇਤਰੀ ਪਾਰਟੀ ਹੈਗੀ, ਪਾਰਟੀ ਸੀਗੀ ਪਹਿਲਾਂ।
ਫਿਰ ਵੀ ਉਹਨੇ ਬਿਹਤਰੀ ਨਹੀਂ ਕੰਮ ਨਹੀਂ ਕੀਤਾ ਪੰਜਾਬ
ਦਾ। ਦੇਖੋ, ਉਹ ਆਇਆ ਪਾਣੀ ਦਾ ਮੁੱਦਾ, ਜਿਹੜਾ ਪਾਣੀ ਦਾ ਮੁੱਦਾ 40 ਸਾਲ ਤੋਂ 50 ਸਾਲ ਤੋਂ ਚੱਲ ਰਿਹਾ, ਇਹਦਾ ਜਿਹੜਾ ਸਿਰਫ 2-4 ਘੰਟੇ ਦਾ ਮਤਲਬ ਹੱਲ ਕਰਨ ਦੀ ਹੈ। ਉਹਨਾਂ ਨੂੰ ਕਹੋ ਤੁਸੀਂ ਯਮੁਨਾ ਲਿੰਕ ਨਹਿਰ ਬਣਾ ਲਓ ਹਰਿਆਣੇ ਨੂੰ, ਉਧਰ ਉਹ ਬਣਾਉਣ ਲੱਗੇ, ਬੜੀ ਗੱਲ, ਤੁਸੀਂ ਪੈਸਾ ਪੇ ਕਰ ਦਿਓ। ਤੇ ਉਹਨਾਂ ਨੇ ਜਿਹੜੀ ਉਧਰ ਨਹਿਰ ਵਗਦੀਆਂ, ਉਹਨਾਂ ਦਾ ਜਦੋਂ ਪਾਰਟੀਸ਼ਨ ਹੋਇਆ, ਉਹਨਾਂ ਨੇ ਇਹ ਥੋੜ੍ਹਾ ਕੀਤਾ ਵੀ ਉਧਰ ਉਹਨਾਂ ਦਾ ਪਾਣੀ ਮੇਜਰਮੈਂਟ ਕੀਤਾ ਇੱਧਰਲਾ, ਉਹਨੇ ਇੱਧਰ ਮੇਜਰਮੈਂਟ ਕਰਦੇ ਆ।
ਤੁਸੀਂ SYL ਦਾ ਜ਼ਿਕਰ ਕਰ ਰਹੇ ਹੋ ਹਮੇਸ਼ਾ, ਇਹ ਮੁੱਦਾ ਇਲੈਕਸ਼ਨਾਂ ਦੇ ਵਿੱਚ ਕਾਫੀ ਭਾਰੂ ਰਹਿੰਦਾ ਹੈ। ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਫਿਰ ਕਿਉਂ ਨਹੀਂ ਉਹ ਇਸ ਸੰਬੰਧੀ ਹੱਲ ਕਰ ਪਾਉਂਦੀਆਂ?
ਨਹੀਂ, ਦੇਖੋ, ਇਹ ਬੰਦੇ SYL ਤਾਂ ਦੋ ਤਰ੍ਹਾਂ ਦੀ ਇੱਕ ਮੈਂ ਕਹਿੰਦਾ ਜਮਨਾ ਲਿੰਕ ਇਹ ਕਹਿੰਦੇ ਆ, ਇਹ ਦੂਸਰਾ ਕਹਿ ਰਹੇ ਆ ਪੰਜਾਬ ਤੋਂ ਜਾਣਾ ਨਹੀਂ। ਜੇ ਤੁਹਾਨੂੰ ਉੱਥੋਂ ਪਾਣੀ ਮਿਲ ਸਕਦਾ ਇੰਨਾ, ਦਿੱਲੀ ਨੂੰ ਮਿਲ ਸਕਦਾ, ਫਿਰ ਤੁਸੀਂ ਪੰਜਾਬ ਤੋਂ ਜ਼ਰੂਰ ਲੈਣਾ। ਤੁਸੀਂ ਮੇਜਰਮੈਂਟ ਕਰਕੇ ਦੇਖੋ, ਜਦੋਂ ਵੀ ਪੰਜਾਬ ਦਾ 81 ਪਤਾ ਕੁਛ ਹੋਇਆ ਸੀਗਾ, ਮੇਜਰਮੈਂਟ ਹੋਈ ਸੀਗੀ ਵੀ ਕਿੰਨਾ ਵਾਟਰ। ਹੁਣ ਤੁਸੀਂ ਅੱਜ ਦੀ ਤਰੀਕ ਤੋਂ ਦੇਖੋ, ਸਿੱਧੂ ਮੂਸੇਵਾਲੇ ਨੇ ਇਹੀ ਗੱਲ ਕਹੀ ਸੀ, ਅੱਜ ਵਾਟਰ ਦਾ ਕਿੰਨਾ ਲੈਵਲ ਥੱਲੇ ਚਲੇ ਗਿਆ। ਤੁਸੀਂ ਅੱਜ ਦੀ ਡਿਟੇਲ ਦੇਖੋ, ਅੱਜ ਵਾਟਰ ਕਿੰਨਾ ਲੈਵਲ ਹੈ। ਜੇ ਤੁਹਾਨੂੰ ਪਾਣੀ ਸਾਰਾ ਕੁਝ ਦੇਤਾ, ਇੱਥੇ ਤਾਂ ਭੁੱਖੇ ਮਰ ਜਾਣਗੇ। ਤੇ ਇਹ ਚੀਜ਼ ਨੂੰ ਅੰਡਰਸਟੈਂਡ ਕਰਨਾ। ਦੇਖੋ, 40 50 ਸਾਲ, 60 ਸਾਲ ਹੋ ਗਏ ਰਾਜਸਥਾਨ ਨੂੰ ਪਾਣੀ ਫ੍ਰੀ ਜਾ ਰਿਹਾ। ਉਹਨੇ ਕੋਈ ਰਾਇਲਟੀ ਦਿੱਤੀ? ਉਹਨੇ ਕੋਈ ਦਿੱਤੀ ਅੱਜ ਤੱਕ? ਨਾ।
ਚਲੋ ਬੰਦਾ ਥੋੜ੍ਹਾ ਬਹੁਤਾ ਤਾਂ ਕੁਛ ਕਰਨਾ ਚਾਹੀਦਾ।
ਤੇ ਉਹ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਸਾਰਾ ਰੋਡਮੈਪ ਤਿਆਰ ਕੀਤਾ ਹੈਗਾ, ਤੇ ਪੰਜਾਬ ਦਾ ਕੋਈ ਅਜਿਹਾ ਆਗੂ ਵੀ ਤੁਸੀਂ ਮੰਨਦੇ ਹੋ ਜਿਹੜਾ ਕਿ ਪੰਜਾਬ ਦੀ ਭਲਾਈ ਕਰ ਸਕਦਾ ਹੈ?
ਨਹੀਂ, ਦੇਖੋ, Bhagwant Mann ਕਰ ਰਹੇ ਆ, ਕਾਫੀ ਕਾਫੀ ਕੁਛ ਹੋ ਰਿਹਾ। 2 ਸਾਲਾਂ 'ਚ ਕਾਫੀ ਕੁਛ ਟਰਾਈ ਹੋਈ ਹੈ ਤੇ ਟਾਈਮ ਲੱਗਦਾ ਹਰ ਚੀਜ਼ ਨੂੰ ਚੇਂਜ ਕਰਨ ਲਈ।
ਹੂੰ ਹੂੰ
ਇੱਦਾਂ ਨਹੀਂ ਵੀ ਹੁਣ ਮੈਂ ਕਹਿੰਦਾ ਵੀ ਫਿਰ ਇੱਕ ਦੂਸਰਾ ਬੰਦਾ, ਥੋੜ੍ਹਾ ਜਿਹਾ ਧਿਆਨ ਦੇਣ ਦੀ ਹੋਰ ਲੋੜ ਆ, ਕਰ ਕਰ ਰਹੇ, ਕਿਉਂਕਿ ਕਰਪਸ਼ਨ ਨੂੰ ਹਟਾਉਣਾ ਬਹੁਤ ਹੀ ਹਾਰਡ ਵਰਕ ਆ।
ਹੂੰ ਹੂੰ
ਇੱਕ ਬੰਦਾ ਪੀਐਨ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਕਰਪਟ ਵਾ, ਹਾਲਾਂਕਿ ਇਹ ਬੰਦੇ ਪਬਲਿਕ ਸਰਵੈਂਟ ਵਾ।
ਹੂੰ
ਇਹਨਾਂ ਦੇ ਮੂਹਰੇ ਉੱਥੇ ਲਿਖ ਕੇ ਲੈਣਾ ਚਾਹੀਦਾ, "You are public servant", ਤੂੰ ਸਾਡੇ ਤੇ ਬੌਸ ਨਹੀਂ ਲੱਗਾ।
ਹੂੰ ਹੂੰ
ਜਿਹੜਾ ਆਈਪੀਐਸ ਆਫਸਰ ਜਿਹੜੇ ਹੈਗਾ, ਉਹ ਸਾਡੇ ਤੁਸੀਂ ਪੇ ਕਰ ਰਹੇ, ਤੁਹਾਡਾ ਟੈਕਸ ਪੇਅਰ ਮਨੀ ਜਾ ਰਿਹਾ ਉਹਨਾਂ ਨੂੰ ਪੇ ਕਰ, ਤਨਖਾਹ ਉਹਨਾਂ ਦੇ ਘਰ ਜਿਹੜੇ ਐਸ਼ੋ ਆਰਾਮ ਕਰਦੇ ਆ, ਤੁਸੀਂ ਪੇ ਕਰ ਰਹੇ ਟੈਕਸ।
ਸੋ ਰਾਏ ਦੇਣੀ ਇੱਕ ਵੱਖਰੀ ਗੱਲ ਹੈ, ਪਰ ਉਸ ਨੂੰ ਲਾਗੂ ਕਰਨਾ ਇੱਕ ਡਬਲ ਮੈਟਰ ਹੈ।
ਹਾਂ ਹਾਂਜੀ,
ਕੀ ਲੱਗਦਾ ਕਿ ਇਹ ਸੰਭਵ ਹੈਗਾ ਆ?
ਨਾ, it's possible. ਮੈਂ ਓਨਾ ਤੱਕ ਨਹੀਂ ਜਾਣਾ ਜਿੰਨਾ ਚਿਰ ਇਲੈਕਸ਼ਨ ਕਮਿਸ਼ਨ ਅਨਾਉਂਸ ਨਹੀਂ ਕਰਦਾ ਮੈਂ ਜਿਹੜੀਆਂ ਵੋਟਾਂ ਹੈ ਇਹ ਪੇਪਰ ਬੈਲਟ ਤੇ ਹੋ ਗਈਆਂ।
ਹੂੰ ਹੂੰ
ਜਿਸ ਦਿਨ ਪੇਪਰ ਬੈਲਟ ਤੇ ਹੋ ਗਿਆ, ਮਸਲਾ ਆਪ ਹੀ ਹੱਲ ਹੋ ਜਾਣਾ।
ਹਾਲਾਂਕਿ ਉਹ ਇਹ ਵੀ ਕਿਹਾ ਜਾਂਦਾ ਕਿ ਈਵੀਐਮ ਦੇ ਜ਼ਰੀਏ ਜਿਹੜੇ ਕਿ ਕੁਝ ਵੀ ਧੋਖਾਬਾਜ਼ੀ ਨਹੀਂ ਹੁੰਦੀ, ਸਗੋਂ ਇਹ ਠੀਕ ਹੈ। ਬੈਲਟ ਪੇਪਰ ਦੀ ਮੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਹੈਗਾ ਹੈ ਕਿ ਇਹ ਪੋਸੀਬਲ ਹੈਗਾ ਹੈ। ਹਾਲਾਂਕਿ ਇਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਕਿ ਇਹਦੇ ਵਿੱਚ ਕੋਈ ਹੇਰਫੇਰ ਨਹੀਂ ਹੁੰਦੀ।
ਨਹੀਂ, ਦੇਖੋ, ਮੈਂ ਇੱਕ ਸਿੱਧੀ ਤੁਹਾਨੂੰ ਦੱਸ ਰਿਹਾ, ਈਵੀਐਮ ਮਸ਼ੀਨ 'ਚ ਇੱਕ ਆਪਣੇ ਜਰਮਨ ਦੀ ਵੋਕਸਵੈਗਨ ਗੱਡੀ ਆ, ਉਹਨਾਂ ਨੇ ਵਿੱਚ ਇੱਕ ਸਿਸਟਮ ਫਿੱਟ ਕੀਤਾ ਸੀਗਾ।
ਹੂੰ
ਉਹ ਸਿਸਟਮ ਜਦੋਂ ਤੁਸੀਂ ਕੋਲ ਜਾਂਦੇ ਆ ਨਾ, ਉਹ ਸਮੋਕ ਨਹੀਂ ਕਰਦੀ, ਉਹ ਜ਼ੀਰੋ ਜ਼ੀਰੋ ਐਮਿਸ਼ਨ ਬਣ ਜਾਂਦੇ ਆ।
ਹੂੰ ਹੂੰ
ਉਹ ਸਮੋਕ ਗੱਡੀ ਪਾਸ ਹੋ ਜਾਂਦੀ, ਜਦੋਂ ਉਹ ਚਲੇ ਜਾਂਦੀ ਆ, ਉਹ 20% more smoke than the regular car.
ਹੂੰ
ਉਹਨਾਂ ਨੂੰ 15 ਬਿਲੀਅਨ ਡਾਲਰ ਫਾਈਨ ਹੋਇਆ।
ਹੂੰ
15 ਬਿਲੀਅਨ ਡਾਲਰ, ਤੁਸੀਂ ਸਰਚ ਕਰਕੇ ਦੇਖ ਲਓ, ਮੈਂ ਕਿਹੜਾ ਆਪਣੇ ਕੋਲ ਕਹਿੰਦਾ। ਵੋਕਸਵੈਗਨ ਨੂੰ ਫਾਈਨ ਹੋਇਆ। ਇਹ ਉਹੀ ਸੌਫਟਵੇਅਰ ਇਹਦੇ ਵਿੱਚ ਆ ਈਵੀਐਮ ਮਸ਼ੀਨ 'ਚ ਲੱਗਾ ਆ। ਤੁਸੀਂ ਦੇਖੋ, ਜਦੋਂ 2019 'ਚ ਮੋਦੀ ਨੇ ਕਿਹਾ ਸੀਗਾ ਬਈ 330 ਸੀਟ ਆਊਗੀ, ਮੈਂ ਖੁਦ ਵਾਚ ਕਰ ਰਿਹਾ ਸੀਗਾ, even less than 45 minute 233 ਸੀ।
ਹੂੰ ਹੂੰ ਹੂੰ
ਕੋਈ ਬੰਦਾ ਇੱਦਾਂ ਕਹਿ ਰਿਹਾ ਵੀ ਇੰਨੀ ਕੰਫੀਡੈਂਸ ਨਾਲ ਵੀ 330 ਸੀਟਾਂ ਆਉਣੇ ਆ। ਅੱਜ ਉਹ ਬੰਦਾ ਕਹਿ ਰਿਹਾ ਮੇਰੇ 400 ਤੋਂ ਉੱਪਰ ਟੱਪੂਗਾ। ਇਹਦਾ ਮਤਲਬ 400 ਤੋਂ ਉੱਪਰ ਟੱਪ ਗਿਆ, ਤੁਹਾਡਾ ਕੰਸਟੀਟਿਊਸ਼ਨ ਗਿਆ, ਆ ਬਾਬੇ ਦਾ ਕੰਸਟੀਟਿਊਸ਼ਨ ਗਿਆ, ਆਹ ਝੰਡਾ ਵੀ ਗਿਆ। ਉਹ ਕਹਿੰਦੇ ਭਗਵਾ ਲਹਿਰਾਉਣਾ ਸਾਰੇ ਵਿਦੇਸ਼ 'ਚ।
ਹੂੰ ਹੂੰ
ਤੁਸੀਂ ਦੱਸੋ, ਸੰਵਿਧਾਨ ਦੇ ਵਿੱਚ ਲਿਖਿਆ ਭਗਵਾ ਲਹਿਰਾਉਣਾ?
ਹੂੰ
ਸੰਵਿਧਾਨ ਕਿਹਨੇ ਲਿਖਿਆ? ਮੋਦੀ ਨੇ ਲਿਖਿਆ?
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮੁੱਦਿਆਂ ਤੋਂ ਹਟ ਕੇ ਲੋਕਾਂ ਨੂੰ ਧਰਮਾਂ ਦੇ ਵਿੱਚ ਉਹ ਉਲਝਾਇਆ ਜਾ ਰਿਹਾ।
ਜਾਂ ਧਰਮਾਂ ਚੱਲ ਜਾ ਰਿਹਾ। ਇਹ ਤੇ ਇੱਥੇ ਹੋ ਰਿਹਾ ਵੀ ਇਹ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਇਹ ਹੋ ਰਿਹਾ, ਸਿੱਖ ਮਿਨੋਰਟੀ ਨੂੰ ਦਬਾਇਆ ਜਾ ਰਿਹਾ।
ਹੂੰ ਸੋ ਮੌਜੂਦਾ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਹਾਲਾਤ ਨੇ ਪੰਜਾਬ ਦੇ ਤੁਹਾਡੇ ਅਕੋਰਡਿੰਗ?
ਨਹੀਂ, ਪੰਜਾਬ ਦੇ ਹਾਲਤ ਥੋੜ੍ਹਾ ਬੈਟਰ ਹੋ ਰਿਹਾ ਅੱਗੇ ਨਾਲੋਂ, ਪਰ ਉੱਥੇ ਨਸ਼ਾ ਨਹੀਂ ਕੰਟਰੋਲ ਹੋ ਰਿਹਾ।
ਹੂੰ
ਇੱਕ ਚੀਜ਼ ਮੇਰੀ ਇਹ, ਮੈਂ ਰਿਕੁਐਸਟ ਕਰਦਾ Bhagwant Mann ਨੂੰ ਵੀ ਪਲੀਜ਼ ਪਲੀਜ਼ ਕੰਟਰੋਲ ਦਾ ਆਪਣਾ ਜਿਹੜਾ ਡਰੱਗਸ ਹੈ ਨਾ, ਇਹ ਡਰੱਗਸ ਦਾ ਬਹੁਤ ਬਹੁਤ ਲੋਕ ਮਰ ਰਹੇ ਹੈ।
ਹੂੰ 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 ਹੂੰ
ਬਹੁਤ ਸਾਡੀ ਯੰਗ ਜਨਰੇਸ਼ਨ ਬਹੁਤ ਖਤਮ ਹੋ ਰਹੀ ਹੈ। ਜਿਹੜੀ ਮਾੜੀ ਮੋਟੀ ਸੀਗੀ, ਉਹ ਕੈਨੇਡਾ ਭੱਜ ਗਈ, ਬਾਕੀ ਜਿਹੜੀ ਬਚੀ ਹੈ ਤੇ ਉਹ ਡਰੱਗ ਖਾ ਕੇ ਮਰੀ ਜਾ ਰਹੀ ਹੈ।
ਹੂੰ
ਤੁਸੀਂ ਦੇਖੋ ਇੱਥੇ ਕੱਲ੍ਹ ਨੂੰ ਤੁਸੀਂ 10 ਸਾਲਾਂ ਬਾਅਦ ਦੇਖੋ, ਇੱਥੇ ਰਾਜ ਹੀ ਕਿਸੇ ਹੋਰ ਦਾ ਹੋਣਾ।
ਹੂੰ ਸੋ ਸੈਨ ਫਰਾਂਸਿਸਕੋ ਦੇ ਵਿੱਚੋਂ ਤੁਸੀਂ ਬੈਠ ਕੇ ਇਹ ਰੋਡ ਮੈਪ ਤਿਆਰ ਕੀਤਾ ਹੈ।
ਹਾਂਜੀ,
ਹਾਲਾਂਕਿ ਤੁਸੀਂ ਪੰਜਾਬ ਦੇ ਬਾਸ਼ਿੰਦੇ ਹੋ ਹੈਗੇ ਹੋ, ਕੀ ਲੱਗਦਾ ਕਿ ਉੱਥੇ ਦਾ ਰੋਡ ਮੈਪ ਇੱਥੇ ਦੇ ਲੋਕ ਐਕਸੈਪਟ ਕਰਨਗੇ?
ਹਾਂ, ਇਹ ਤਾਂ ਹੈ ਹੀ ਰੋਡ ਮੈਪ ਇੰਡੀਆ ਦਾ।
ਹੂੰ
ਇਹ ਰੋਡ ਮੈਪ ਉੱਥੇ ਦਾ ਥੋੜ੍ਹਾ ਆ, ਉੱਥੇ ਦੱਸਣ ਦੀ ਕੋਈ ਲੋੜ ਹੀ ਨਹੀਂ।
ਹੂੰ ਹਾਂ।
ਉਹਨਾਂ ਤੇ ਸਾਰੇ ਅਮੈਂਡਮੈਂਟ ਜਿੰਨੇ ਸੈਕਿੰਡ ਅਮੈਂਡਮੈਂਟ, ਗਨ ਰੱਖਦਾ, ਹਰ ਬੰਦਾ ਗਨ ਰੱਖ ਸਕਦਾ।
ਹੂੰ
ਉਹਨਾਂ ਨੂੰ ਅਮੈਂਡਮੈਂਟ ਉਹਨਾਂ ਦੇ ਫਰੀ, ਉੱਥੇ ਜਿਹੜਾ ਮਰਜ਼ੀ ਬੰਦਾ ਪ੍ਰੋਟੈਸਟ ਕਰਦਾ ਪੀਸਫੁਲੀ, ਪੁਲਿਸ ਦੇਖਦੀ ਹੈ ਪੀਸਫੁਲੀ।
ਹੂੰ ਹੂੰ
ਅਸੀਂ ਉੱਥੇ ਸਟ੍ਰਾਈਕ ਕੀਤੀ ਸੀ ਏਅਰਪੋਰਟ 'ਤੇ, ਕਿਉਂਕਿ ਮੈਂ ਟੈਕਸੀ ਵੀ ਚਲਾਉਂਦਾ ਰਿਹਾ, ਮੈਂ ਕੰਸਟਰਕਸ਼ਨ ਦਾ ਕੰਮ ਕਰਦਾ ਰਿਹਾ।
ਹੂੰ ਹੂੰ
ਉੱਥੇ ਵੀ ਸਟ੍ਰਾਈਕ ਹੋਈ ਸੀਗੀ, ਉੱਥੇ 8 ਮੀਲ ਲੰਬਾ ਜਾਮ ਲੱਗਾ ਸੀਗਾ, ਕਿਉਂਕਿ ਉਹ ਏਅਰਪੋਰਟ 'ਤੇ ਸੁਣਦੇ ਨਹੀਂ ਸੀਗੇ, ਅਤੇ ਉਹਨਾਂ ਨੂੰ ਵੀ ਦੱਸਤਾ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ।
ਹੂੰ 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 ਹੂੰ। ਸੋ ਤੁਸੀਂ ਰੋਡ ਮੈਪ ਲੈ ਕੇ ਆਓ ਪੰਜਾਬ ਨੂੰ ਸੁਪਰ ਪਾਵਰ ਬਣਾਉਣ ਦੇ ਲਈ।
ਹਾਂ
ਤੁਹਾਡੇ ਅਕੋਰਡਿੰਗ ਜਿਹੜੇ ਲੋਕ ਹੈਗੇ ਨੇ ਉਹ ਅਵੇਅਰ ਨੇ?
ਹਾਂ,
ਇੱਕ ਸੂਝਵਾਨ ਸੁਲਝੇ ਹੋਏ ਕੈਂਡੀਡੇਟ ਦੀ ਜਿਹੜੀ ਪਹਿਚਾਣ ਉਹ ਕਿਸ ਤਰ੍ਹਾਂ ਨਾਲ ਕਰਨ ਫਿਰ ਤੁਹਾਡੇ?
ਨਹੀਂ, ਮੈਂ ਇਹ ਕਹਿ ਰਿਹਾ ਸੁਲਝੇ ਹੋਏ ਇੱਦਾਂ ਆ। ਦੇਖੋ, ਇੱਕ ਲੀਡਰ ਆ, ਪਹਿਲਾਂ ਇੱਕ ਪਾਰਟੀ 'ਚ ਗਿਆ, ਹੁਣ ਉਹ ਜੰਪ ਕਰਕੇ ਉੱਥੋਂ ਜਿੱਤ ਕੇ ਹੁਣ ਉਹ ਦੂਸਰੀ ਪਾਰਟੀ ਜੰਪ ਗਿਆ।
ਹੂੰ ਹੂੰ
ਉਹ ਸਮਝਦਾ ਵੀ ਮੋਦੀ ਸਭ ਕੁਛ ਹੀ ਹੈ।
ਹੂੰ
ਮੋਦੀ ਦਾ ਆਪਣੀ ਸੀਟ ਹਾਰਨੀ ਹੈ, ਇਹ ਮੈਂ ਗਰੰਟੀ ਦਿੰਦਾ।
ਹੂੰ ਹੂੰ
ਅਗਰ ਮੈਨੂੰ ਤੁਸੀਂ ਆਪਣੇ ਮੀਡੀਆ 'ਤੇ ਲਿਆਓ, ਮੀਡੀਆ ਸਟੇਜ ਦਾ ਬਈ ਆਪਣੇ ਨੈਸ਼ਨਲ ਮੀਡੀਆ ਸਟੇਜ 'ਤੇ ਲਿਆਓ, ਮੋਦੀ ਆਪਣੀ ਸੀਟ ਜਿੱਤ ਗਿਆ, ਮੈਂ ਮੁੜ ਕੇ ਇੱਥੇ ਇੰਡੀਆ ਨਹੀਂ ਆਉਂਦਾ।
ਹੂੰ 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 ਹੂੰ। ਸੋ ਇਹ ਤੁਸੀਂ ਐਕਸੈਪਟ ਕਰਦੇ ਹੋ ਵੀ ਜੇਕਰ Pm Modi ਜਿੱਤਦੇ ਨੇ ਦੁਬਾਰਾ ਤਾਂ ਤੁਸੀਂ ਇੰਡੀਆ ਨਹੀਂ ਆਓਗੇ, ਛੱਡ ਦੋਗੇ?
ਹਾਂ ਹਾਂ, ਨਹੀਂ ਆਉਂਗੇ, ਛੱਡ ਦਿਓ। ਮੈਂ ਆਉਣਾ ਨਹੀਂ ਮੁੜ ਕੇ।
ਹੂੰ ਹੂੰ
ਮੈਂ ਪਾਸਪੋਰਟ, ਮੈਂ ਤਾਂ that's it, done.
ਹੂੰ। ਇਹ ਲਿਖ ਕੇ ਦੇਣ ਨੂੰ ਤਿਆਰ ਹੋ?
ਮੈਂ ਲਿਖ ਕੇ ਦੇਣ ਨੂੰ ਤਿਆਰ।
ਹੂੰ। ਸੋ ਵੱਡੀ ਗੱਲ ਹੈ।
ਪਰ ਮੈਂ ਜੋ ਮੈਂ ਕਹਿੰਦਾ, I tell truth everything, ਮੈਂ ਸੱਚ ਕਹਿਣਾ।
ਹੂੰ
ਅਗਰ ਲੋਕ ਮੂਹਰੇ ਆਉਣ ਦੇ, ਲੋਕ ਚਾਹੁੰਦੇ ਜਾਂ ਮੀਡੀਆ ਮੂਹਰੇ ਆਉਣ ਦੇਵੇ, ਜਿੱਦਾਂ ਮੈਂ ਡਰਦਾ ਨਹੀਂ, ਮੈਂ ਡਰ ਕੇ ਕੀ ਕਰ ਦੇਣੇ, ਕੋਈ ਮਾਰ ਦੇਣਗੇ, ਕੋਈ ਗੋਲੀ ਮਾਰ ਦੂ, ਪਰ ਮੈਨੂੰ ਮਾਰ ਨਹੀਂ ਸਕਦੇ।
ਹੂੰ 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 ਹੂੰ
ਮੇਰੇ ਕੋਲ ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ ਚੀਜ਼ ਆਹ, ਇਹ 5 ਕੰਟਰੀਆਂ ਦਿਖ ਰਹੀਆਂ ਵਰਲਡ ਦੀਆਂ, Australia, New Zealand, British, America, Canada.
ਹੂੰ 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 ਹੂੰ
ਮੈਂ ਅਮਰੀਕਾ ਦਾ ਸਿਟੀਜ਼ਨ ਹਾਂ, ਮੈਂ ਤੁਹਾਡਾ ਮਹਿਮਾਨ ਹਾਂ, ਕਿਉਂਕਿ ਸਿਟੀਜ਼ਨ ਮੇਰੇ ਕੋਲ ਉੱਥੇ ਦੀ ਹੈ, ਪਰ ਮੈਂ ਇੰਡੀਆ ਬੋਰਨ ਹੋਇਆ, ਮੈਂ ਗੱਲ ਕਰ ਸਕਦਾ ਜੇ।
ਹੂੰ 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 ਹੂੰ। ਹਾਲਾਂਕਿ ਹਰੇਕ ਨੂੰ ਆਪਣੀ ਆਪਣੀ ਗੱਲ ਰੱਖਣ ਦਾ ਪੂਰਾ ਅਧਿਕਾਰ ਹੈਗਾ ਆ।
ਹਾਂ,
ਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅਸਲ 'ਚ ਲੋਕਤੰਤਰ ਹੈਗਾ?
ਨਹੀਂ, ਹਿੰਦੁਸਤਾਨ ਤੁਸੀਂ ਵਰਡ ਨਹੀਂ ਯੂਜ਼ ਕਰ ਸਕਦੇ। ਸੰਵਿਧਾਨ ਦੇ ਵਿੱਚ ਲਿਖਿਆ India is a Bharat, the union territory of.
ਹੂੰ ਹੂੰ
ਇਹ ਤੁਸੀਂ ਹਿੰਦੁਸਤਾਨ ਤੁਸੀਂ ਪਤਾ ਨਹੀਂ ਕਿੱਥੋਂ ਲੈ ਆਏ।
ਹੂੰ
I sorry, I'm sorry ਸੇ ਹਿੰਦੁਸਤਾਨ ਨਹੀਂ ਹੈਗਾ, ਇਹ ਇੰਡੀਆ ਭਾਰਤ ਆ।
ਹੂੰ
ਹਾਂ, ਜੇ ਮੋਦੀ ਜਿੱਤ ਗਿਆ ਫਿਰ ਹਿੰਦੁਸਤਾਨ ਬਣ ਜਾਊ ਅਤੇ ਨਾਲ ਭਾਰਤ ਤਾਂ ਹੈਗਾ ਹੀ ਹੈ, ਉਹ ਬਣਾਉਣ ਨੂੰ ਤਿਆਰ ਬੈਠੇ ਆ।
ਹੂੰ ਹੂੰ ਹੂੰ
ਆ ਮੈਂ ਸੰਵਿਧਾਨ ਨੂੰ ਬਚਾਉਣ ਲਈ ਆਇਆ, ਮੇਰਾ ਕੋਈ ਇਲੈਕਸ਼ਨ ਲੜਨ ਦਾ ਕੋਈ ਮੈਂ ਤਾਂ ਸਿਰਫ ਇੱਦਾਂ ਆ ਵੀ ਜਿੰਨਾ ਚਿਰ ਜਿਹੜੀ ਇਲੈਕਸ਼ਨ ਹੈ ਨਾ, ਇਲੈਕਸ਼ਨ ਕਮਿਸ਼ਨ ਵੋਟ ਜਿਹੜੀ ਵੋਟ ਆ ਉਹ ਪੇਪਰ ਬੈਲਟ 'ਤੇ ਨਹੀਂ ਪਾਉਂਦਾ, ਓਨਾ ਚਿਰ ਮੈਂ ਨਹੀਂ ਜਾਂਦਾ।
ਹੂੰ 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 ਸੋ ਬਾਕੀ ਦੇਖੋ ਕਿ ਬਾਬਾ ਸਾਹਿਬ ਡਾਕਟਰ BR Ambedkar ਦੀ ਫੋਟੋ ਲੱਗੀ ਹੋਈ ਹੈ, ਪਿੱਛੇ ਤਿਰੰਗਾ ਝੰਡਾ ਵੀ ਹੈ। ਇਹ ਕਮਲਜੀਤ ਨਾਲ ਤੁਹਾਨੂੰ ਮੁਖਾਤਬ ਕਰਵਾਇਆ, ਜਿਨ੍ਹਾਂ ਦੇ ਵੱਲੋਂ ਇੰਡੀਆ ਨੂੰ ਸੁਪਰ ਪਾਵਰ ਬਣਾਉਣ ਨੂੰ ਲੈ ਕੇ ਜਿਹੜਾ ਕਿ ਇੱਕ ਰੋਡ ਮੈਪ ਤਿਆਰ ਕੀਤਾ ਗਿਆ। ਹਰ ਇੱਕ ਜਿਹੜਾ ਕਿ ਭਖਦਾ ਮਸਲਾ ਹੈ, ਉਸ ਦਾ ਜ਼ਰੂਰ ਜ਼ਿਕਰ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਲੋਕ ਅਵੇਅਰ ਹੋਣਗੇ ਤਾਂ ਪੰਜਾਬ ਨੂੰ ਨੰਬਰ 1 ਤੇ ਲਿਆ ਜਾ ਸਕਦਾ। ਸੋ ਵਧੇਰੇ ਅਪਡੇਟ ਲਈ।